ਆ ਮੇਰੀ ਬੇਨਤੀ ਹੈ ਸਾਰਿਆਂ ਨੂੰ, ਆਹ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਆਪਦੀ ਰਾਏ ਜ਼ਰੂਰ ਦਿਓ ਕਿ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਸਾਡੇ ਪਿੰਡ ਦਾ ਗਰਾਊਂਡ ਆ। ਇਹ ਅੱਜ ਦੀ ਤਰੀਕ ਹੈਗੀ ਆ ਛੇ ਦਸੰਬਰ। ਇਹ ਪਹਿਲਾਂ ਜਦੋਂ ਗਰਾਊਂਡ ਪਿਛਲੇ ਟਾਈਮਾਂ 'ਚ ਤੁਸੀਂ ਸਾਰੇ ਜਿਹੜੀ ਵੀਡੀਓ ਦੇਖ ਰਹੇ ਆ, ਇਹ ਖਾਸ ਕਰਕੇ ਮੇਰੇ ਪਿੰਡ ਵਾਲੀ ਦੇਖਣੀ, ਕਿਉਂਕਿ ਮੈਂ ਪਿੰਡ ਵਾਲੇ ਸਪੈਸ਼ਲ ਬਣਾਈ ਆ। ਇੱਥੇ ਕੋਈ ਟਾਈਮ ਸੀਗਾ ਜਦੋਂ ਘੱਟੋ ਘੱਟ ਚਾਲੀ ਚਾਲੀ ਮੁੰਡੇ ਹੁੰਦੇ ਸੀਗੇ ਖੇਡਣ ਵਾਲੇ, ਅਤੇ ਅੱਜ ਦੇ ਟਾਈਮ 'ਚ ਆ ਤੁਹਾਨੂੰ ਪਸ਼ੂ ਵਿਖਦੇ ਦਿਖ ਜਾਣਗੇ। ਇਹ ਥੋੜ੍ਹਾ ਕੁ ਅਜੇ ਸੁਧਾਰ ਹੋਇਆ ਵਾ ਇਹ ਗਰਾਊਂਡ ਦੇ ਵਿੱਚ, ਕਿਉਂਕਿ ਆਪਣੇ ਚਲੋ ਕ੍ਰਿਕਟ ਵਾਲੇ ਮੁੰਡੇ ਸੀ, ਉਹਨੇ ਰੀਪਰ ਰੂਪਰ ਮਾਰ ਕੇ ਤੇ ਘਾਹ ਬਹੁਤ ਹੋਇਆ ਫਿਰਦਾ ਸੀਗਾ, ਅਤੇ ਜਿੱਥੇ ਰੀਪਰ ਨਹੀਂ ਵੱਜਿਆ ਤੇ ਤੁਸੀਂ ਹਾਲਤ ਦੇਖ ਕੇ ਅੰਦਾਜ਼ਾ ਲਾ ਲਓ ਇਹ ਗਰਾਊਂਡ ਦਾ ਕੀ ਹਾਲਤ ਸੀਗਾ। ਆਹ ਤੁਹਾਨੂੰ ਮੈਂ ਇੱਕ ਚੀਜ਼ ਹੋਰ ਵਿਖਾਉਣਾ। ਇਹ ਇੱਕ ਹਿਸਾਬ ਦੀ ਤੁਸੀਂ ਬੇਨਤੀ ਲਾ ਲਓ ਤੇ ਤੁਹਾਨੂੰ ਮੈਂ ਹਾਲਾਤ ਵਿਖਾਉਣਾ, ਕਿਉਂਕਿ ਬਾਅਦ 'ਚ ਨਾ ਕੋਈ ਕੱਲ੍ਹ ਨੂੰ ਕੋਈ ਬੰਦਾ ਓਬਜੈਕਸ਼ਨ ਕਰੇ ਕਿ ਗਰੀਬਾਂ ਨਾਲ ਧੱਕਾ ਹੋ ਗਿਆ ਜਾਂ ਐਂ ਹੋ ਗਿਆ। ਇਹ ਇੱਥੋਂ ਆਹ ਕਲੋਨੀ ਦੇ ਨਾਲ ਹੀ ਘਰ ਆ, ਆਹ ਉਹਨਾਂ ਦਾ ਬਾਲਣ ਪਿਆ। ਉਹਨਾਂ ਨੂੰ ਮੈਂ ਇੱਕ ਦੋ ਵਾਰੀ ਬਾਏ ਫੇਸ ਵੀ ਜਾ ਕੇ ਕਿਹਾ ਕਿ ਬਈ ਆਪਦਾ ਬਾਲਣ ਚੱਕ ਲਓ, ਇੱਥੇ ਜਿੱਦਣ ਸਫਾਈ ਦਾ ਕੰਮ ਕੀਤਾ, ਜੇ ਕਿਸੇ ਨੇ ਨਾ ਚੱਕਿਆ ਤਾਂ ਅਸੀਂ ਇਹਨੂੰ ਅੱਗ ਲਾ ਦੇਣੀ, ਬਾਅਦ 'ਚ ਨਾ ਕੋਈ ਕਵੇ ਕਿ ਇਹ ਧੱਕਾ ਹੋ ਗਿਆ ਜਾਂ ਗਰੀਬ ਨਾਲ ਹੈ। ਕਿਉਂਕਿ ਆਪਣੇ ਪਿੰਡ ਦਾ ਤੁਹਾਨੂੰ ਸ਼ੁਰੂ ਤੋਂ ਹੀ ਹਾਲਾਤ ਰਹੇ ਆ, ਜੇ ਕੋਈ ਚੱਜ ਦਾ ਕੰਮ ਕਰੋਗੇ ਉਹਦੀ ਲੱਤਾਂ ਖਿੱਚਣੀਆਂ, ਅਤੇ ਜੇ ਕਿਸੇ ਚੱਜ ਦਾ ਕੰਮ ਕੀਤਾ ਤੇ ਉਹਨੂੰ ਐਪਰੀਸ਼ੀਏਟ ਨਹੀਂ ਕਰਨਾ ਕਿ ਉਹਦੀ ਬਸ ਲੱਤਾਂ ਹੀ ਖਿੱਚਣੀਆਂ ਕਿ ਹਾਂ ਤੂੰ ਐਂ ਗਲਤ ਕਰਤਾ ਜਾਂ ਉਹ ਹੋ ਗਿਆ। ਅਤੇ ਆਹ ਤੁਹਾਨੂੰ ਮੈਂ ਆਪਣੀ ਇਹ ਵਾਟਰ ਵਾਸ਼ ਦੀ ਨਾਲ ਦੀ ਕੰਧ ਉੱਥੋਂ ਸਟਾਰਟ ਹੋ ਜਾਂਦਾ, ਮੈਂ ਤੁਹਾਨੂੰ ਸ਼ੁਰੂ ਤੋਂ ਵਿਖਾਉਂਦਾ। ਇਹ ਕੋਈ ਆ ਕੇ ਇੱਥੇ ਕੋਈ ਤੀਜਾ ਬੰਦਾ ਨਹੀਂ ਸੁੱਟਦਾ, ਮੈਂ ਨਹੀਂ ਸੁੱਟਦਾ ਜਾਂ ਕੋਈ ਹੋਰ ਕੋਈ ਬਾਹਰਲਾ ਬੰਦਾ ਨਹੀਂ ਸੁੱਟਦਾ। ਇਹ ਇੱਥੋਂ ਦੇ ਜਿਹੜੇ ਵਸਨੀਕ ਆ, ਹੁਣ ਕਲੋਨੀਆਂ ਸਾਰੀਆਂ, ਇਹ ਸਿਰਫ ਉਹਨਾਂ ਦਾ ਹੀ ਆ। ਇਹ ਇਹ ਕੋਈ ਤੀਜਾ ਬੰਦਾ ਨਹੀਂ ਆ ਕੇ ਇੱਥੇ ਕੋਈ ਰੂੜੀ ਲਾ ਕੇ ਸੁੱਟ ਜਾਂਦਾ ਜਾਂ ਕੁਛ ਆ। ਆਹ ਫਿਰ ਆਹ ਕੋਠੇ ਤੋਂ ਸਿੱਧਾ ਥੱਲੇ ਆਉਂਦੀ ਆ ਰੇਤਾ ਜਿਹੜਾ, ਮਿੱਟੀ ਮੁੱਟੀ ਸਾਰਾ ਕੁਛ, ਆਹ ਰੋੜੇ। ਫਿਰ ਆਹ ਕੋਈ ਵੀਰ ਵੀਰ ਮੁੰਡਾ ਹੀ ਹੋਣਾ ਕੋਈ ਜਾਂ ਬੰਦਾ ਹੋਣਾ ਕੋਈ, ਇੱਥੇ ਆ ਇੱਟਾਂ ਰੱਖ ਕੇ ਰਿਸ਼ਤਾ ਕਰ ਗਿਆ। ਆਹ ਕਿਸੇ ਦੇ ਪਤਾ ਨਹੀਂ ਲੱਕੜ, ਕਿਸੇ ਦੇ ਬਾਲਣਾ, ਪਤਾ ਨਹੀਂ ਕਿਹਦੀਆਂ ਪਈਆਂ। ਫਿਰ ਆਹ ਕਿੱਕਰ ਆ ਜਾਂਦੀ ਆ। ਇਹ ਕਿੱਕਰ ਦੇ ਪਿਛਲੇ ਘਰ ਆ, ਮੈਂ ਘਰ ਵਾਲਿਆਂ ਦਾ ਨਾਂ ਤਾਂ ਨਹੀਂ ਲੈਣਾ ਗਾ, ਅਤੇ ਉਹ ਸਾਰਿਆਂ ਨੂੰ ਪਤਾ ਤਾਂ ਲੱਗ ਜੂ ਇਹ ਥਾਂ ਕਿਹਨਾਂ ਦਾ ਜਾਂ ਘਰ ਕਿਹਨਾਂ ਦਾ। ਉਹ ਤਾਂ ਉਹ ਕੋਠੇ ਤੋਂ ਚੜ੍ਹ ਕੇ ਰੂੜੀ ਆਉਂਦੀ ਥੱਲੇ। ਆਹ ਤੁਹਾਨੂੰ ਮੈਂ ਡਿਟੇਲ 'ਚ ਵਿਖਾ ਦਿੰਦਾ। ਇਹ ਹੁਣ ਐਂ ਵੀ ਨਾ ਕਹਿ ਦਿਓ ਕੋਈ ਪਾਸੋਂ ਸੱਟ ਜਾਂਦਾ, ਅਸੀਂ ਨਹੀਂ ਸੱਟਦੇ। ਉਹ ਕੋਠੇ ਤੁਹਾਨੂੰ ਕਿੱਕਰਾਂ ਵਿੱਚ ਦੀ ਲਿਫਾਫੇ ਦਿਖ ਜਾਣਗੇ ਆਉਂਦੇ, ਇਹ ਕੋਠੇ 'ਤੇ ਹੀ ਆਉਂਦੇ, ਕੋਈ ਥੱਲੋਂ ਤਾਂ ਕੋਈ ਸੱਟ ਕੇ ਨਹੀਂ ਆਉਂਦਾ। ਫਿਰ ਆਹ ਕਿਸੇ ਦੀ ਤੂੜੀ ਆ ਗਈ। ਫਿਰ ਆਹ ਇੱਧਰ ਆਪਣੇ ਮੇਰੇ ਖਿਆਲ 'ਚ ਬਿਹਾਰੀ ਪਰਿਵਾਰ ਆ, ਉਹਨਾਂ ਆਪਣੇ ਪਿੰਡ ਦੀ ਵਸਨੀਕ ਆ ਵੈਸੇ ਤਾਂ ਉਹ, ਆਹ ਉਹਨਾਂ ਦਾ ਬਾਲਣ ਆ ਗਿਆ। ਇਹ ਸਾਰੀ ਜਗ੍ਹਾ ਸਰਕਾਰੀ ਵੇਖ ਕੇ ਨਾ ਆਪਣੇ ਪਿੰਡ ਵਾਲਿਆਂ ਦਾ ਬਹੁਤ ਮਾੜੀ ਆਦਤ ਆ, ਜਿੱਥੇ ਵੀ ਕੋਈ ਵਿਹਲੀ ਜਗ੍ਹਾ ਵੇਖਦੀ ਦਿਖਦੀ ਹੈ, ਨਹੀਂ ਵਰਤੋਂ 'ਚ ਆਉਂਦੀ, ਉੱਥੇ ਆਪਦੀ ਉਸਨੂੰ ਪਰਸਨਲ ਯੂਜ ਵਾਸਤੇ ਰੱਖ ਲੈਂਦੇ। ਪਰ ਇਹ ਤਾਂ ਚੀਜ਼ ਹੁਣ ਚਲੋ ਜਿਹੜੇ ਪਿਛਲੇ ਟਾਈਮਾਂ 'ਚ ਹੋ ਗਿਆ ਹੋ ਗਿਆ, ਪਰ ਹੁਣ ਨਹੀਂ ਇਹ ਚੀਜ਼ ਹੋਣੀ ਗੀ, ਅਤੇ ਇਹ ਆਪਦੇ ਮਨਾਂ 'ਚੋਂ ਭੁਲੇਖਾ ਸਾਰਾ ਹੀ ਕੱਢ ਦੇਣ। ਫਿਰ ਇੱਕ ਚੀਜ਼ ਤੁਹਾਨੂੰ ਮੈਂ ਹੋਰ ਆਉਂਦਾ, ਚਲੋ ਆਉਂਦੇ ਆਉਂਦੇ ਮੇਰੇ ਨਾਲ ਇੱਧਰ ਆਇਆ ਸੀਗਾ, ਮੇਰੇ ਨਜ਼ਰ ਆ ਗਈ।
ਆਹ ਆਪਣਾ ਪੰਚਾਇਤੀ ਵਾਹਣ ਆ, ਇਹ ਸਾਡੀ ਚਲੋ ਆਪਣੇ ਪਰਿਵਾਰ 'ਚ ਆ, ਹਰਪ੍ਰੀਤ ਹੋਰਾਂ ਕੋਲੇ ਆ। ਤੇ ਆਹ ਪਿੱਛੇ ਕਲੋਨੀਆਂ ਦੀ ਦੂਜੀ ਸਾਈਡ ਕੰਧ ਆ ਗਈ, ਇੱਥੋਂ ਸਿੱਧੀ ਰੂੜੀ ਆਉਂਦੀ ਆ ਪੰਚਾਇਤੀ ਵਾਹਣ 'ਚ। ਉਹ ਅਗਲੇ ਦਾ ਵਾਹਣ ਆ, ਉਹ ਅਗਲਾ ਇਹਨਾਂ ਨੂੰ ਇੱਕ ਦੋ ਵਾਰੀ ਕਿਹਾ ਕਿ ਚਲੋ ਆਪਦੀ ਰੂੜੀ ਦਾ ਥੋੜ੍ਹਾ ਕੁ ਬਈ ਪਾਸੇ ਰੱਖਿਆ। ਉਹ ਕਹਿੰਦਾ ਹੁਣ ਯਾਰ ਮੈਂ ਅਗਲੇ ਨੂੰ ਕੀ ਕਹਾਂ, ਮੈਂ ਲੜਾਈ ਨਹੀਂ ਮੁੱਲ ਲੈਣਾ, ਮੇਰੇ ਕੋਲ ਪਤਾ ਨਹੀਂ ਵਾਹਣ ਛੇ ਮਹੀਨੇ ਰਵੇ ਕਿ ਗਾਂਹ ਨੂੰ ਭਲਾ ਮੈਂ ਲਵਾਂ ਕਿ ਭਲਾ ਨਾ ਲਵਾਂ। ਤੇ ਇਹ ਮੈਂ ਵੀਡੀਓ ਬਣਾਉਣ ਦਾ ਮੇਰਾ ਇਹੀ ਪਰਸਸ ਪਰਪਸ ਸੀਗਾ ਕਿ ਮੈਂ ਪਹਿਲਾਂ ਦੱਸਦਾ ਕਿ ਬਾਅਦ 'ਚ ਨਾ ਕੋਈ ਕਵੇ ਕਿ ਹਾਂ ਤੁਸੀਂ ਕੋਈ ਦੱਸਿਆ ਨਹੀਂ ਗਾ ਤੇ ਤੁਸੀਂ ਆਪਦਾ ਹੀ ਕੰਮ ਸ਼ੁਰੂ ਕਰਤਾ। ਫਿਰ ਤੀਜਾ ਮੁੱਦਾ ਇੱਕ ਆਹ ਆ ਗਿਆ, ਇਹ ਥੋੜ੍ਹਾ ਕੁ ਧਾਰਮਿਕ ਮੁੱਦਾ ਵਾ ਇਹ। ਇਹ ਜਦੋਂ ਪੁਰਾਣੇ ਜਿਹੜੇ ਐਨ ਆਰ ਆਈ ਵੀਰ ਆ, ਜਿਹੜੇ ਇੱਥੋਂ ਪਿੰਡ 'ਚੋਂ ਮੁੰਡੇ ਗਏ ਆ ਆਪਣੇ ਖੇਡਦੇ ਹੁੰਦੇ ਜਾਂ ਗਰਾਊਂਡ ਨਾਲ ਜਿਹੜੇ ਵੀ ਜੁੜੇ ਸੀਗੇ, ਇਹ ਇੱਥੇ ਕੋਈ ਪਹਿਲਾਂ ਨਹੀਂ ਸੀ ਜੰਡ ਇਹ ਵਿੱਚ, ਇੱਥੇ ਪਹਿਲਾਂ ਖਾਲੀ ਹੁੰਦਾ, ਝਾਅ ਘਾਹ ਘਾਹ ਫੂਸ ਹੀ ਹੁੰਦਾ ਸੀ, ਕੋਈ ਇੰਨਾ ਬਾਹਲਾ ਨਹੀਂ ਹੁੰਦਾ ਸੀਗਾ। ਇਹ ਫਿਰ ਇੱਥੋਂ ਪਹਿਲਾਂ ਮਟੀ ਬਣਾਈ, ਆਹ ਦਰੱਖਤ ਚਲੋ ਜੰਡ ਕਹਿ ਦਿੰਦੇ ਹਾਂ ਆਪਾਂ ਇਹਨੂੰ, ਸਾਡੇ ਲਈ ਤਾਂ ਦਰੱਖਤ ਆ, ਲੋਕਾਂ ਲਈ ਸ਼ਾਇਦ ਬਾਬਾ ਹੋਊਗਾ ਇਹ, ਪਰ ਸਾਡੇ ਲਈ ਤਾਂ ਦਰੱਖਤ ਹੀ ਆ। ਫਿਰ ਇਹ ਚਾਰ ਦੀਵਾਰੀ ਕਰਦੇ ਕਰਦੇ ਤੇ ਅੱਜ ਇਹ ਇੱਕ ਹਿਸਾਬ ਦਾ ਮੰਦਰ ਹੀ ਬਣਾ ਤਾ। ਫਿਰ ਹੁਣ ਇੱਥੇ ਨਾ ਤਾਂ ਇਹਦੀ ਕੋਈ ਸਾਂਭ ਸੰਭਾਲ ਆ, ਇੱਥੇ ਬੌਂਕਰ ਮਾਰ ਦਿੰਦੇ ਆ, ਆਹ ਵੀ ਥਾਂ ਨਾਲ ਹੀ ਆ ਇਹਦੇ। ਜੇ ਤੁਸੀਂ ਇੱਥੇ ਮਾਰ ਸਕਦੇ, ਇੱਥੇ ਸਾਫ਼ ਸਫਾਈ ਕਰ ਸਕਦੇ ਆ, ਤੇ ਆਹ ਸਾਰੀ ਬਾਕੀ ਵੀ ਕਰ ਦਿਆ ਕਰੋ ਯਾਰ ਜਿਹੜਾ ਇੱਥੇ ਆਉਂਦਾ। ਫਿਰ ਆਹ ਸਾਈਡ 'ਤੇ ਆ ਗਿਆ ਇਹ ਜਿਹੜਾ ਆਹ ਤੁਹਾਨੂੰ ਗਰਾਊਂਡ ਸਾਫ਼ ਦਿਖਾਈ ਦੇ ਰਿਹਾ ਨਾ, ਇਹ ਪਹਿਲਾਂ ਐਂ ਨਹੀਂ ਸੀਗਾ। ਇਹ ਚਲੋ ਆਪਣੇ ਕ੍ਰਿਕਟ ਵਾਲੇ ਵੀਰਾਂ ਨੇ ਰੀਪਰ ਮਾਰ ਕੇ ਚਲੋ ਜਿਵੇਂ ਵੀ ਉਹਨਾਂ ਨੇ ਆਪਦੇ ਪੱਲਿਓਂ ਤੇਲ ਲਾ ਕੇ ਸਾਰਾ ਸਾਫ਼ ਸਫਾਈ ਕੀਤੀ। ਇਹ ਜਿਵੇਂ ਆਹ ਬੂਟੇ ਉੱਗੇ ਵੇ ਆ, ਆਪਣੇ ਬੂਈ ਕਹਿ ਦਿੰਦੇ ਆ, ਆਹ ਜਮਾਂ ਸੇਮ ਉਵੇਂ ਡਿੱਟੋ ਹੀ ਸੀ। ਫਿਰ ਉਹ ਤੀਜੇ ਤੁਹਾਨੂੰ ਅੱਜ ਦੇ ਟਾਈਮ 'ਚ ਇੱਥੇ ਤੁਹਾਨੂੰ ਬੱਕਰੀਆਂ ਤੇ ਮੱਝਾਂ ਗਾਵਾਂ ਹੀ ਚਰਦੀਆਂ ਦਿਸਣਗੀਆਂ, ਖਿਡਾਰੀ ਬਹੁਤ ਘੱਟ ਦਿਸਣਗੇ। ਇਹ ਕਸੂਰਵਾਰ ਸਾਰੇ ਆਪਣੇ ਪਿੰਡ ਦੇ ਆਪਦੇ ਮੁੰਡੇ ਹੀ ਆ, ਕਿਉਂਕਿ ਹੌਲੀ ਹੌਲੀ ਇੱਥੋਂ ਰੁਝਾਨ ਘਟੀ ਗਿਆ, ਫੋਨਾਂ ਵਿੱਚ ਵੜੀ ਗਏ ਹੁਣ ਸਾਰੇ। ਜੇ ਅੱਜ ਦੇ ਟਾਈਮ 'ਚ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਇੱਕ ਸਪਸ਼ਟ ਕਿ ਅੱਜ ਦੇ ਟਾਈਮ 'ਚ ਆਪਣੇ ਪਿੰਡ 'ਚ ਸੈਂਟਰ 'ਚ ਮੁੰਡੇ ਚੁਕਾਉਣੇ ਹੋਣ ਨਾ, ਘੱਟੋ ਘੱਟ ਵੀਹ ਪੱਚੀ ਮੁੰਡੇ ਚੱਕੇ ਜਾਣਗੇ ਸੈਂਟਰ 'ਚ ਜਿਹੜੇ ਨਸ਼ੇ ਕਰਦੇ ਆ, ਜੇ ਉਹਨਾਂ ਨੂੰ ਚੁਕਾਉਣਾ ਹੋਵੇ। ਤੇ ਜੇ ਆਪਾਂ ਕਹਿ ਦਈਏ ਕੋਈ ਆਪਣੇ ਪਿੰਡ 'ਚ ਕੋਈ ਨੈਸ਼ਨਲ ਲੈਵਲ ਦਾ ਪਲੇਅਰ ਚਾਹੀਦਾ ਜਾਂ ਸਟੇਟ ਲੈਵਲ ਖੇਡਣ, ਤੁਹਾਨੂੰ ਇੱਕ ਨਹੀਂ ਮਿਲਣਾ ਗਾ।
ਹਨੇਰਾ ਹੋ ਗਿਆ। ਤੁਹਾਨੂੰ ਇੱਕ ਚੀਜ਼ ਮੈਂ ਹੋਰ ਸੁਣਾਈ, ਇਹ ਨਾ ਆਪਣੇ ਪਿੰਡ ਦੀ ਜਿਮ ਆ, ਇਹਨੂੰ ਲੋਕ ਲੂਕ ਕੁਛ ਨਹੀਂ, ਇਹਦਾ ਐਂ ਸਿਸਟਮ ਚੱਲੀ ਆਉਂਦਾ ਪਿਛਲੇ ਘੱਟੋ ਘੱਟ ਅੱਠ ਕੁ ਸਾਲਾਂ ਤੋਂ। ਇਹ 'ਚ ਜਿੰਨਾ ਵੀ ਸਮਾਨ ਆ ਉਹ ਖੁਰਦ ਬੁਰਦ ਹੀ ਹੋਇਆ ਪਿਆ, ਕੋਈ ਆਪਦੇ ਘਰੇ ਲੈ ਗਿਆ, ਕੋਈ ਕਰੋਨਾ ਵਿੱਚ ਲੈ ਗਿਆ। ਅੱਧਿਆਂ ਦੇ ਮੈਨੂੰ ਬਾਈ ਫੇਸ ਨਾਂ ਯਾਦ ਆ ਸਾਰਿਆਂ ਦੇ ਕਿ ਕਿਹਦੇ ਕਿਹਦੇ ਘਰੇ ਕੀ ਸਮਾਨ ਪਿਆ। ਉਹਨਾਂ ਨੂੰ ਚਲੋ ਹੁਣ ਉਹਨਾਂ ਨੂੰ ਆਪ ਨੂੰ ਸ਼ਰਮ ਚਾਹੀਦੀ ਆ ਕਿ ਉਹ ਮੰਨ ਲਓ ਸਾਂਝੀ ਜਗ੍ਹਾ ਤਾਂ ਇੱਥੋਂ ਚਲੋ ਤਕੜਾ ਵੀ ਜਿੰਮ ਲਾਉਂਦਾ ਸੀ, ਗਰੀਬ ਦਾ ਜਵਾਕ ਵੀ ਜਿੰਮ ਲਾਉਂਦਾ ਸੀ, ਅਸੀਂ ਵੀ ਜਿੰਮ ਲਾਉਂਦੇ ਰਹੇ ਹਾਂ ਇੱਥੇ। ਅਤੇ ਕੋਈ ਆਪਦੇ ਪਰਸਨਲ ਯੂਜ ਵਾਸਤੇ ਤੁਹਾਡੇ ਇਕੱਲੇ ਪਤਾ ਨਹੀਂ ਉਹਨੇ ਚਾਰ ਦਿਨ ਲਾਈ ਹੋਣੀ ਹੈ ਕਿ ਉਹ ਵੀ ਨਹੀਂ ਲਾਈ ਹੋਣੀ, ਕਿ ਸਮਾਨ ਘਰੇ ਲਿਆ ਲਿਆ ਕੇ ਰੱਖੀ ਬੈਠੇ, ਇੱਥੋਂ ਇਕੱਠਾ ਕਰਕੇ ਲੈ ਜਾਂਦੇ ਸੀ, ਕੋਈ ਜਿੰਦਾ ਨਾ ਹੁੰਦਾ ਸੀ, ਕੁਛ ਨਹੀਂ ਹੁੰਦਾ ਸੀ, ਕੋਈ ਚੋਰੀ ਲੈ ਜਾਂਦਾ ਸੀ ਕਿ ਸਾਡੇ ਮੁੰਡੇ ਨੇ ਲਾਉਣੀ ਆ। ਆਹ ਜਦੋਂ ਸਾਈਕਲ ਆਇਆ ਸੀ ਨਾ, ਤੁਹਾਨੂੰ ਮੈਂ ਸਾਈਕਲ ਦੀ ਗੱਲ ਦੱਸਦਾ। ਇਹ ਮੇਰੇ ਖਿਆਲ 'ਚ ਆਪਣੇ ਸੀਗਾ
ਲਵਲੀ ਬੂਟੇ ਫੌਜੀ ਗਾ ਤੇ ਹੈਪੀ ਆਪਣੇ ਰਾਜੇ ਕਾ ਠੂਲੀ ਕਹਿੰਦੇ ਜਿਹਨੂੰ ਆਪਾਂ, ਤੇ ਸ਼ਾਇਦ ਉਹ ਵੀਡੀਓ ਵੇਖਦਾ ਹੋਣਾ। ਇਹ ਜਦੋਂ ਸਾਈਕਲ ਆਇਆ ਉਹ ਲੈ ਕੇ ਆਏ ਸੀਗੇ ਸ਼ਾਇਦ, ਜਿੱਥੋਂ ਤੱਕ ਮੈਨੂੰ ਯਾਦ ਆ। ਇਹ ਤੀਜੇ ਦਿਨ ਕੋਈ ਇੱਥੇ ਬੰਦਾ, ਅੱਜ ਇਹਦੀ ਹਾਲਾਤ ਦੇਖ ਲਓ ਕਿ ਜਿਹੜੀ ਚੀਜ਼ ਪਿੱਛੇ ਆਪਾਂ ਲੜਦੇ ਹੁੰਦੇ ਸੀਗੇ ਕਿ ਸਾਨੂੰ ਇਹ ਚੀਜ਼ ਚਾਹੀਦੀ, ਤੇ ਅੱਜ ਉਹਦੇ ਇਹ ਹਾਲਾਤ ਹੋਏ ਪਏ ਆ। ਆ ਜਿੰਮ ਪਿੱਛੇ ਸਾਰੇ ਉਦੋਂ ਲਾਉਣ ਪਿੱਛੇ ਕਿ ਮੈਂ ਫਲਾਨਾ ਸੈੱਟ ਲਾਉਣਾ, ਜਦੋਂ ਇਹ ਨਵੀਂ ਸੀਗੀ, ਕੋਈ ਚਾਬੀ ਪਿੱਛੇ ਕਿ ਚਾਬੀ ਮੈਂ ਲੈ ਕੇ ਜਾਣੀ ਆ, ਮੈਨੂੰ ਦਿਓ, ਐਂ ਰੱਖੋ, ਪਰ ਅੱਜ ਇਹਦੇ ਇਹ ਹਾਲਾਤ ਹੋਏ ਪਏ ਆ। ਇਹਦੇ ਹਾਲਾਤਾਂ ਦਾ ਇਹ ਕਾਰਨ ਪੰਚਾਇਤ ਨਹੀਂ ਜਾਂ ਕੋਈ ਸਰਪੰਚ ਨਹੀਂ ਗਾ, ਇਹ ਆਪਾਂ ਆਪਾਂ ਇੱਥੇ ਆਉਣੋਂ ਹਟ ਗਏ। ਇਹਦੀ ਕਿਸੇ ਨੇ ਕੋਈ ਪੁੱਛ ਪੜਤਾਲ ਨਹੀਂ ਕਰੀ ਕਿ ਹਾਂ ਹੈਗੀ ਕਿ ਨਹੀਂ, ਕੋਈ ਲਾਉਂਦਾ ਨਹੀਂ ਸੀਗਾ। ਜਿਵੇਂ ਜਿਹੜੀ ਚੀਜ਼ ਜਿੱਥੇ ਪਈ ਆ ਤੇ ਉਹ ਉੱਥੇ ਹੀ ਰਹਿ ਗਈ ਆ। ਆ ਗੱਦੀਆਂ ਜੇ ਮੰਨ ਲਓ ਕੋਈ ਤਾਰ ਟੁੱਟ ਗਈ, ਕਿਸੇ ਨੇ ਪਾਈ ਨਹੀਂ ਗਈ, ਉਹਨੇ ਆਹ ਆਹ ਸੈੱਟ ਟੁੱਟ ਗਿਆ ਦੂਜੇ 'ਤੇ ਹੋ ਗਿਆ, ਦੂਜਾ ਟੁੱਟ ਗਿਆ ਤੀਜੇ 'ਤੇ ਹੋ ਗਿਆ। ਉਹਨੇ ਲੋਡ ਕਰਨ ਦੀ ਕਿਸੇ ਨੇ ਆਪਦੇ ਕੋਈ ਉਹ ਨਹੀਂ ਕੀਤੀ ਕਿ ਅਸੀਂ ਆਹ ਚੀਜ਼ ਨੂੰ ਲੋਡ ਕਰ ਲਈਏ ਜਾਂ ਕਿਸੇ ਕੋਲ ਜਾ ਵੜੀਏ ਜਾਂ ਕਿਸੇ ਨੂੰ ਕਹੀਏ। ਕਿਹਾ ਹੀ ਨਹੀਂ ਅੱਬਲੀ ਤਾਂ ਕਿਸੇ ਨੇ, ਇੱਥੋਂ ਤੱਕ ਕੋਈ ਕਿਸੇ ਚੀਜ਼ ਪਿੱਛੇ ਕੋਈ ਗਿਆ ਹੀ ਨਹੀਂ ਗਾ, ਨਾ ਕਿਸੇ ਮੈਂਬਰ ਕੋਲੇ ਨਾ ਪੰਚਾਇਤ ਕੋਲੇ। ਦਾ ਬਸ ਇਹੀ ਮਕਸਦ ਸੀਗਾ ਕਿ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਗਰਾਊਂਡ ਨਾਲ ਵੱਧ ਤੋਂ ਵੱਧ ਜੁੜੀਏ, ਕਿ ਜੋ ਆਪਾਂ ਚਲੋ ਕੁਝ ਜਿਹੜੀ ਵੀ ਚੀਜ਼ ਦੀ ਲੋੜ ਹੋਈ, ਜਿੰਨੀ ਸਾਡੇ ਤੋਂ ਹੋਈ, ਅਸੀਂ ਜ਼ਰੂਰ ਹੱਲ ਕਰਾਂਗੇ, ਪਰ ਉਹਦਾ ਅਸੀਂ ਤਾਂ ਹੱਲ ਕਰਾਂਗੇ ਕਿ ਜੇ ਸਾਡੇ ਨਾਲ ਜੁੜੋਗੇ। ਮੈਂ ਇਹੀ ਕਹਿੰਦਾ ਗਰਾਊਂਡ 'ਚ ਆਉਂਗੇ ਤਾਂ ਤੁਹਾਨੂੰ ਚੀਜ਼ ਮਿਲ ਜੂਗੀ, ਜੇ ਤੁਸੀਂ ਗਰਾਊਂਡ 'ਚ ਹੀ ਨਹੀਂ ਆਉਣਾ। ਜਿਵੇਂ ਆਹ ਹੁਣ ਆਉਣੋਂ ਹਟ ਗਏ, ਆਹ ਉੱਨੀ ਸਾਲ ਹੋ ਗਏ ਮੇਰੇ ਜਿੰਮ ਆਈ ਨੂੰ, ਉਦੋਂ ਬਾਅਦ 'ਚ ਇਹਦਾ ਕਿਸੇ ਨੇ ਪੁੱਛਿਆ ਹੀ ਨਹੀਂ ਗਾ। ਜੇ ਇੱਥੇ ਆਉਂਦੇ ਤਾਂ ਇਹਦੀ ਸ਼ਾਇਦ ਇਹ ਹਾਲਾਤ ਨਾ ਹੁੰਦੀ। ਆਹ ਗਰਾਊਂਡ 'ਚ ਜੇ ਤੁਸੀਂ ਆਉਂਦੇ ਹੁੰਦੇ ਤਾਂ ਸ਼ਾਇਦ ਇਹਦੇ ਆਹ ਨਾ ਹਾਲਾਤ। ਇਹ ਤਾਂ ਚਲੋ ਕ੍ਰਿਕਟ ਵਾਲੇ ਮੁੰਡੇ ਦਾ ਧੰਨਵਾਦ ਸੀ, ਉਹਨਾਂ ਨੇ ਆਪਦੇ ਲੈਵਲ 'ਤੇ ਸਫਾਈ ਕਰੀ ਦੀ, ਤੇਲ ਪਾ ਕੇ ਰੀਪਰ ਮਾਰਿਆ, ਰੋਟਾਵੀਟਰ ਜਿਹੜਾ ਕੁਛ ਵੀ ਕਰਿਆ, ਆਪ ਕਹੀਆਂ ਨਾਲ ਪੱਟਦੇ ਰਹੇ, ਸਪਰੇਅ ਕਰੀ। ਤੇ ਜਿੱਦਣ ਮੈਂ ਤੁਹਾਨੂੰ ਦੱਸਦਾ ਇਹ ਕ੍ਰਿਕਟ ਵਾਲੇ ਆਉਣੋਂ ਹਟ ਗਏ ਤੇ ਉੱਦਣ ਇਹਦਾ ਉਹ ਬੁਰਾ ਹਾਲ ਹੋਣਾ ਨਾ ਗਰਾਊਂਡ ਦਾ ਜਿਹੜਾ ਤੁਸੀਂ ਕਦੇ ਸੋਚਿਆ ਨਹੀਂ ਹੋਇਆ ਪਿਆ ਸੀਗਾ। ਮੀਂਹ ਪੈ ਪੈ ਕੇ ਏਡੀ ਏਡੀ ਤਿੰਨ ਤਿੰਨ ਚਾਰ ਚਾਰ ਫੁੱਟ ਬੂਈ ਹੋਈ ਪਈ ਸੀ, ਮਸਾਂ ਉਹਨਾਂ ਨੇ ਬੂਈ ਪੱਟ ਕੇ ਆਪ ਸਾਰਾ ਇਹਦੀ ਸਫਾਈ ਕੀਤੀ। ਤੇ ਇਹ ਜੇ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਇਹ ਗਰਾਊਂਡ ਵੱਲ ਮੂੰਹ ਕਰੀਏ, ਸਾਰੇ ਨੌਜਵਾਨ ਵਾਪਸ ਆਈਏ, ਤੁਹਾਡੇ ਨਾਲ ਮੈਂ ਹੈਗਾ, ਕਿਉਂਕਿ ਮੈਂ ਇਸੇ ਗਰਾਊਂਡ 'ਚ ਹੀ ਉੱਠ ਕੇ ਚਲੋ ਅੱਜ ਮੈਂ ਪੰਚਾਇਤ ਮੈਂਬਰ ਬਣਿਆ, ਪਰ ਪਹਿਲਾਂ ਉਦੋਂ ਪਹਿਲਾਂ ਮੈਂ ਇਹ ਗਰਾਊਂਡ ਨਾਲ ਜੁੜਿਆ ਹੋਇਆ ਸੀਗਾ। ਮੈਂ ਆਪਦੇ ਲੈਵਲ 'ਤੇ ਇੱਥੇ ਟੂਰਨਾਮੈਂਟ ਕਰਾਏ ਤਿੰਨ ਸਾਲ ਨਗਰ ਦੇ ਸੁਣ ਐਨਾ ਵੀਰ ਦੇ ਸਹਿਯੋਗ ਨਾਲ, ਤਿੰਨ ਸਾਲ ਟੂਰਨਾਮੈਂਟ ਸਤਾਰਾਂ, ਅਠਾਰਾਂ ਤੇ ਉੱਨੀ 'ਚ। ਉਦੋਂ ਬਾਅਦ 'ਚ ਬਈ ਮੇਰੇ ਇਹੋ ਜਿਹੀਆਂ ਲੱਤਾਂ ਖਿੱਚੀਆਂ, ਹੁਣ ਮੈਂ ਨਾਂ ਤਾਂ ਕਿਸੇ ਦਾ ਕੀ ਲੈਣਾ, ਕਿ ਮੇਰਾ ਹੌਸਲਾ ਹੀ ਨਹੀਂ ਪਿਆ ਉਦੋਂ। ਚੱਲ ਮੇਰੇ ਖਿਆਲ 'ਚ ਜਿਹੜਾ ਉੱਨੀ 'ਚ ਕਰਾਈ ਅਠੱਤੀ ਹਜ਼ਾਰ ਸੱਤ ਸੌ ਰੁਪਈਆ ਕੁਛ ਦੇ ਵਿੱਚ ਟੂਰਨਾਮੈਂਟ ਹੋ ਗਿਆ ਸੀ, ਪਰ ਅੱਜ ਰੱਬ ਨੇ ਚਲੋ ਕਿਰਪਾ ਮਹਾਰਾਜ ਨੇ ਕੀਤੀ ਹੈ ਕਿ ਲੱਖ ਡੇਢ ਲੱਖ ਰੁਪਈਆ ਮੈਂ ਤਿੰਨਾਂ ਚਾਰਾਂ ਦਿਨਾਂ 'ਚ ਇਕੱਠਾ ਕਰ ਸਕਦਾ, ਕਿ ਆਪਦੇ ਇੰਨਾ ਫਰੈਂਡ ਸਰਕਲ ਹੈਗਾ ਮੇਰਾ, ਟੂਰਨਾਮੈਂਟ ਮੈਂ ਕਰਾ ਸਕਦਾ। ਪਰ ਜਦੋਂ ਤੁਸੀਂ ਮੇਰੇ ਨਾਲ ਜੁੜਦੇ ਹੀ ਨਹੀਂ, ਗਰਾਊਂਡ ਨਾਲ ਨਹੀਂ ਕੋਈ ਜੁੜਦਾ, ਉਹਦਾ ਫਾਇਦਾ ਕੀ? ਜੇ ਪਿੰਡ ਦਾ ਕੋਈ ਪਲੇਅਰ ਹੋਵੇ, ਪਿੰਡ ਸਹਿਯੋਗ ਦੇਵੇ, ਸਾਰੀ ਚੀਜ਼ ਦਾ ਹੱਲ ਹੈਗਾ। ਜਦੋਂ ਪਿੰਡ 'ਚ ਕਿਸੇ ਪਲੇਅਰ ਹੀ ਨਾ ਉੱਠਿਆ, ਫਿਰ ਆਪਣੇ ਪੈਸੇ ਲਾਏ ਦਾ ਕੀ ਫਾਇਦਾ? ਤੇ ਦੂਜੀ ਗੱਲ ਮੈਂ ਉਹ ਜਿਹੜੀ ਆਪਣੇ ਆਹ ਜਿਹੜੇ ਬਾਲਣ ਪਿਆ ਜਾਂ ਇੱਟਾਂ ਪਈਆਂ ਜਾਂ ਉਹ ਜੰਡ ਦਾ ਵਿੱਚ ਹੈਗਾ ਜਾਂ ਸਾਫ਼ ਸਫਾਈ ਦਾ, ਇਹ ਇਕੱਲਾ ਮੈਂ ਨਹੀਂ ਕਰਾ ਸਕਦਾ, ਨਾ ਇਕੱਲੀ ਪੰਚਾਇਤ ਕਰਾ ਸਕਦੀ, ਇਹ ਹੋ ਸਕਦਾ ਤੁਹਾਡੇ ਨੌਜਵਾਨਾਂ ਦੇ ਸਿਰ 'ਤੇ, ਕਿਉਂਕਿ ਜੇ ਤੁਸੀਂ ਗਰਾਊਂਡ 'ਚ ਆਉਂਗੇ, ਅਸੀਂ ਉੱਥੋਂ ਚੱਲ ਚੱਕ ਦਾਂਗੇ, ਸਾਫ਼ ਕਰਾ ਦਾਂਗੇ, ਤੇ ਉਹੀ ਦਸਾਂ ਦਿਨਾਂ ਨੂੰ ਜੇ ਤੁਸੀਂ ਨਾ ਵਿੱਚ ਆਏ, ਕੋਈ ਖੇਡਿਆ ਨਹੀਂ, ਕੋਈ ਕੀਤਾ ਨਹੀਂ, ਕੋਈ ਕਰਿਆ ਨਹੀਂ, ਉਹਨਾਂ ਨੇ ਫੇਰ ਲਾ ਦੇਣਾ ਕਿ ਵਿਹਲਾ ਹੈਗਾ, ਤੁਸੀਂ ਕੀ ਫਾਇਦਾ ਰਿਹਾ ਤੁਹਾਡਾ ਸਾਫ਼ ਸਫਾਈ ਦਾ, ਇੱਥੇ ਖੇਡਣ ਤਾਂ ਆਉਂਦਾ ਨਹੀਂ ਕੋਈ। ਇਹ ਤਾਂ ਇਹੀ ਕਾਰਨ ਸੀਗਾ ਕਿ ਇੱਥੇ ਕੋਈ ਆਉਂਦਾ ਨਹੀਂ ਸੀ, ਕੋਈ ਜਾਂਦਾ ਨਹੀਂ ਸੀਗਾ, ਉਹਨਾਂ ਨੇ ਤਾਂ ਕਰਕੇ ਸਾਰਾ ਕੁਝ ਇੱਥੇ ਰੱਖੀ ਬੈਠਿਆ। ਨਹੀਂ ਤਾਂ ਪਹਿਲੇ ਟਾਈਮਾਂ 'ਚ ਆਪਣੇ ਆ ਮੰਨੇ ਵਰਗੇ ਹੁੰਦੇ, ਗੋਪੀ ਵਰਗੇ ਹੁੰਦੇ, ਮੋਟੇ ਵਰਗੇ ਹੁੰਦੇ, ਹਵਾ ਵਰਗੇ ਹੁੰਦੇ, ਪੁਰਾਣੇ ਜਿਹੜੇ ਖਿਡਾਰੀ ਸੀਗੇ, ਇੱਥੇ ਚੂੰ ਨਹੀਂ ਕਰਦਾ ਹੁੰਦਾ ਸੀ ਗਰਾਊਂਡ 'ਚ ਕੋਈ। ਸਾਰਾ ਐਡਾ ਵੱਡਾ ਗਰਾਊਂਡ ਸੀਗਾ, ਫੁੱਟਬਾਲ ਦੀ ਵਧੀਆ ਗੇਮ ਚੱਲਦੀ ਹੁੰਦੀ ਸੀਗੀ। ਅੱਜ ਫੁੱਟਬਾਲ ਛੱਡੋ, ਕੌਡੀ ਦੇ ਅਸੀਂ ਹੁੰਦੇ ਸੀ ਤਿੰਨ ਚਾਰ ਕੌਡੀ ਵਾਲੇ ਵੀ ਗਏ, ਫੁੱਟਬਾਲ ਵਾਲੇ ਵੀ ਗਏ, ਆ ਬਸ ਕਦੇ ਕ੍ਰਿਕਟ ਵਾਲੇ ਜਵਾਕ ਰਹਿ ਗਏ ਅੰਡਰ ਨਾਈਨਟੀਨ ਦੇ, ਵੱਡਿਆਂ 'ਚ ਮੇਰੇ ਖਿਆਲ ਘੱਟ ਵੱਧ ਹੀ ਕੋਈ ਖੇਡਦਾ ਆ, ਸਿਰਫ ਆਪਣੇ ਅੰਡਰ ਨਾਈਨਟੀਨ ਦੇ ਜਾਂ ਸੈਵਨਟੀਨ ਵਾਲੇ ਜਵਾਕ ਖੇਡਦੇ ਆ, ਹੋਰ ਕੋਈ ਤੀਜਾ ਇੱਥੇ ਕੋਈ ਮੈਨੂੰ ਮੈਂ ਨਹੀਂ ਕਦੇ ਕੋਈ ਬੰਦਾ ਵੇਖਿਆ ਖੇਡਦਾ। ਜਾਂ ਵੱਡਿਆਂ ਵਿੱਚ ਚਲੋ ਜਦੋਂ ਟੂਰਨਾਮੈਂਟ ਸੀਗਾ ਉਦੋਂ ਚਲੋ ਆਏ ਵੇ ਦੀ ਮਹੀਨਾ ਦੋ ਮਹੀਨੇ ਖੇਡਦੇ, ਪਰ ਉਹ ਆਪਦੇ ਸਾਰਿਆਂ ਦੇ ਕੰਮ ਧੰਦੇ ਹੁੰਦੇ ਆ, ਕਿਸੇ ਦਾ ਨਹੀਂ ਟਾਈਮ ਲੱਗਦਾ ਗਾ, ਚਲੋ ਜਵਾਕ ਵਿਹਲੇ ਹੁੰਦੇ ਆ ਕਿ ਉਹ ਆ ਜਾਂਦੇ ਆ। ਪਰ ਹੁਣ ਸਾਰੇ ਅੱਗੇ ਵੀ ਆਉਂਦੇ ਨੇ, ਅੱਗੇ ਚਾਲੀ ਚਾਲੀ ਪੰਜਾਹ ਪੰਜਾਹ ਮੁੰਡੇ ਇੱਥੇ ਕੰਧਾਂ 'ਤੇ ਬੈਠੇ ਰਹਿੰਦੇ ਨੇ ਖੇਡਣ ਦੇ ਟਾਈਮ, ਵੀਹ ਇੱਕ ਸਾਈਡ ਹੋ ਜਾਂਦੀ, ਵੀਹ ਇੱਕ ਸਾਈਡ ਹੁੰਦੀ, ਫੁੱਟਬਾਲ ਦੀ ਗੇਮ ਹੈ, ਪੰਦਰਾਂ ਮੁੰਡਿਆਂ ਨੂੰ ਕੰਧਾਂ 'ਤੇ ਪਾਉਣਾ ਪੈਂਦਾ, ਕਿਉਂਕਿ ਮੁੰਡੇ ਹੀ ਇੰਨੇ ਜਾਂਦੇ ਕਿ ਖੇਡਣ ਦੇ ਵਿੱਚ ਬੰਦਾ ਐਡ ਹੋਰ ਕਰ ਹੀ ਨਹੀਂ ਸਕਦੇ। ਪਰ ਅੱਜ ਦੇ ਟਾਈਮ 'ਚ ਜੇ ਆਪਾਂ ਕਹਿ ਦਈਏ ਦਸ ਬੰਦੇ ਗਰਾਊਂਡ 'ਚ ਇਕੱਠੇ ਕਰਨੇ ਨਾ, ਉਹ ਔਖੇ ਹੋ ਜਾਣਗੇ। ਆਹ ਨਾ ਵੀਡੀਓ ਦੇ ਲਾਸਟ 'ਚ ਤੁਸੀਂ, ਮੈਂ ਤੁਹਾਨੂੰ ਦੱਸਦਾ, ਕਮੈਂਟ ਬਾਕਸ ਔਨ ਹੋਣਗੇ, ਆਪਣੇ ਫੇਸਬੁੱਕ 'ਤੇ ਪਾਊਂਗਾ ਮੈਂ, YouTube 'ਤੇ ਪਾਊਂਗਾ, ਇਹ ਵਿੱਚ ਜ਼ਰੂਰ ਸਪੋਰਟ ਕਰਿਓ, ਸੁਝਾਅ ਦਿਓ, ਖੁੱਲ੍ਹ ਕੇ ਕਮੈਂਟ ਕਰੋ ਕਿ ਸੰਗਿਓ ਨਾ ਕਿਸੇ ਤੋਂ ਕਿ ਐਂ ਹੋ ਜੂ ਫਲਾਨਾ ਮੇਰਾ ਕਮੈਂਟ ਪੜੂਗਾ। ਜਿੰਨਾ ਵੀ ਕੋਈ ਤੁਹਾਨੂੰ ਗਲਤ ਲੱਗਿਆ ਜਾਂ ਮੇਰਾ ਕੋਈ ਗਲਤ ਲੱਗਿਆ ਕਿ ਆਹ ਚੀਜ਼ ਤੂੰ ਗਲਤ ਬੋਲੀ ਆ ਜਾਂ ਆਹ ਚੀਜ਼ ਦਾ ਤੂੰ ਆਹ ਸੁਧਾਰ ਕਰ ਸਕਦਾ, ਜ਼ਰੂਰ ਮੈਨੂੰ ਰਾਏ ਦਿਓ। ਓਕੇ ਜੀ, ਸਾਰਿਆਂ ਨੂੰ ਧੰਨਵਾਦ।